ਤੋਰੀ ਚੱਲ, ਟਾਈਮ ਘੱਟ ਹੈ ਆਪਣੇ ਕੋਲੇ, ਮਿਸਤਰੀ ਸਾਹਿਬ ਨੇ ਜਾਣਾਗਾ। ਲਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਤੋਂ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਫਿਰ ਤੋਂ ਨਵੇਂ ਬਲੌਗ ਦੇ ਵਿੱਚ ਵਾਪਸੀ ਕਰ ਰਹੇ ਹਾਂ। ਜਿਵੇਂ ਤੁਹਾਨੂੰ ਪਤਾ ਹੀ ਹੈ, ਅਸੀਂ ਆਪਣਾ ਡੇਅਰੀ ਫਾਰਮ ਪਾਉਣਾ ਸਟਾਰਟ ਕਰਿਆ ਹੋਇਆ ਹੈ ਤੇ ਅਸੀਂ ਪਿੱਛੇ ਤੁਸੀਂ ਦੇਖ ਸਕਦੇ ਹੋ 2-2.5 ਫੁੱਟ ਭਰਤ ਤਾਂ ਪਾਤੀ, ਬਟ ਸਾਰੀ 6 ਫੁੱਟ ਪਾਉਣੀ ਹੈ। ਤਾਂ ਮਿਸਤਰੀ ਸਾਹਿਬ ਕਹਿੰਦੇ ਪਹਿਲਾਂ ਆਪਾਂ ਪਿੱਲਰ ਕੱਢ ਦਿੰਦੇ ਹਾਂ ਤੇ ਫਿਰ ਤੁਸੀਂ ਭਰਤ ਪਾ ਲਿਓ, ਕਿਉਂਕਿ ਫਿਰ ਭਰਤ ਦੇ ਵਿੱਚ ਪਿੱਲਰ ਕੱਢਣੇ ਬਹੁਤ ਜ਼ਿਆਦਾ ਔਖੇ ਹੋ ਜਾਣਗੇ। ਤੁਸੀਂ ਸਾਰੀ ਪੂਰੀ ਵੀਡੀਓ ਨੂੰ ਦੇਖੋ, ਅੱਗੇ ਤੱਕ ਸਾਡੇ ਨਾਲ ਬਣੇ ਰਹੋ ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਕਰਕੇ ਤੁਸੀਂ ਕੁਝ ਵੀ ਪੁੱਛ ਜਾਂ ਦੱਸ ਸਕਦੇ ਹੋ। ਤੁਹਾਨੂੰ ਅਸੀਂ ਅੱਗੇ ਵਾਲੇ ਬਲੌਗ 'ਚ ਦਿਖਾਉਂਦੇ ਹਾਂ ਹੁਣ ਕੀ ਕੁਛ ਬਣਦਾ। ਇਹਦੇ ਵਿੱਚ ਅਸੀਂ ਟਰੈਕਟਰ ਦੇ ਵਿੱਚ ਬਜਰੀ, ਸੀਮੈਂਟ, ਇੱਟਾਂ ਲਿਆਏ ਪਿੱਲਰ ਕੱਢਣ ਨੂੰ। ਦੇਖੋ ਤੁਸੀਂ, ਇੱਥੇ ਭਰਤ ਦੀ ਪੈ ਚੁੱਕੀ ਹੈ 2-2.5 ਫੁੱਟ, ਇੱਥੇ 6 ਫੁੱਟ ਪਊਗੀ ਹਲੇ। ਪਹਿਲਾਂ ਪਰ ਪਿੱਲਰ ਕੱਢਾਂਗੇ। ਦੇਖੋ ਮਿਸਤਰੀ ਸਾਹਿਬ ਪਿੱਲਰ ਕੱਢ ਰਹੇ ਨੇ, ਇਹ ਨਿਸ਼ਾਨਦੇਹੀ ਕਰ ਰਹੇ ਨੇ। ਇੱਧਰ ਸਾਡਾ ਪੰਮਾ ਲੱਗਿਆ ਹੋਇਆ ਅਚਾਰ ਪਾਉਣ। ਕਿਉਂ ਪੰਮੇ?
ਹਾਂ, ਠੀਕ ਹੈ ਜੀ।
ਔਖਾ ਤਾਂ ਨਹੀਂ ਵੀ ਗੱਲ?
ਨਾ ਜੀ, ਔਖਾ ਨਹੀਂ ਹੈ।
ਰੋਜ਼ ਦੀ ਇੱਕ ਟਰਾਲੀ ਲੱਗ ਜਾਂਦੀ ਆ?
ਹਾਂ ਜੀ, ਲੱਗ ਜਾਂਦੀ ਆ ਟਰਾਲੀ ਦਾ।
ਟਾਈਮ ਬਾਬਾ ਜੀ ਆਉਂਦੇ ਨੇ, ਆਪਾਂ ਉਹ ਲੈਵਲ ਕੱਢ ਲੈਂਦੇ ਹਾਂ। ਇਹ ਸੜਕ ਤੋਂ ਲੈਵਲ ਕੱਢਣਾ ਮਿਸਤਰੀ ਆਪਾਂ?
ਹਾਂ, ਸੜਕ।
ਇਹ ਮੈਨੂੰ ਵੀ ਸਿਖਾਓ, ਮੈਨੂੰ ਆਉਂਦਾ ਨਹੀਂ ਹੈਗਾ ਲੈਵਲ ਕੱਢਣਾ। ਇਹ ਤੁਹਾਨੂੰ ਪਤਾ ਹੀ ਹੈ, ਜਿਹੜੇ ਪਿੰਡਾਂ 'ਚ ਰਹਿੰਦੇ ਨੇ, ਮਿਸਤਰੀ ਨਾਲ ਰਹਿੰਦੇ ਨੇ, ਉਹਨਾਂ ਨੂੰ ਪਤਾ ਹੀ ਹੈ ਲੈਵਲ ਕਿਵੇਂ ਕੱਢਦੇ ਨੇ, ਵੀ ਆਹ ਪਾਣੀ ਟਿਊਬ ਨਾਲ, ਪਾਈਪ ਨਾਲ ਪਾਣੀ ਦਾ ਪ੍ਰੈਸ਼ਰ ਜਿਹਾ ਉਹ ਕਰਕੇ ਕਰਦੇ ਹੁੰਦੇ ਨੇਗੇ, ਕੱਢਦੇ ਹੁੰਦੇ ਨੇ ਲੈਵਲ। ਆਪਾਂ ਉਹ ਸੜਕ ਤੁਹਾਨੂੰ ਦਿਖ ਰਹੀ ਹੈ ਨਾ, ਉਦੋਂ ਫੁੱਟ ਉੱਚੇ ਦਾ ਲੈਵਲ ਕੱਢਣਾ, ਫਿਰ ਆਪਾਂ ਨੂੰ ਪਤਾ ਲੱਗੂ ਵੀ ਇੱਥੇ ਕਿੰਨੀ ਭਰਤ ਦੀ ਲੋੜ ਹੈ ਆਪਾਂ ਨੂੰ ਤੇ ਕਿੱਥੇ ਪਿੱਲਰ ਖੜ੍ਹਾ ਹੋਣਾ ਚਾਹੀਦਾ ਹੈ। ਦੇਖੋ, ਮਿਸਤਰੀ ਸਾਹਿਬ ਨੇ ਬਾਲਟੀ ਲਾਤੀ ਇੱਥੇ। ਆਪਣੀ ਜੋਤ ਲੱਗ ਚੁੱਕੀ ਹੈ ਜੀ ਤੇ ਹੁਣ ਪੰਮਾ ਸਿੰਘ ਢੱਕ ਲਾਉਣਗੇ।
ਬੋੜੀ।
ਵਾਹਿਗੁਰੂ ਜੀ ਅਰਦਾਸ, ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਸਹਾਇ ਵਾਰ ਸ੍ਰੀ ਭਗਵਤੀ ਪਾਤਸ਼ਾਹੀ ਦਸਵੀਂ ਪ੍ਰਿਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਤੇਰੇ ਭਾਣੇ
ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਲਓ ਜੀ। ਆਇਆ ਨਹੀਂ ਹੈਗਾ, ਹੁਣ ਤਾਂ ਲੇਟ ਹੋ ਗਿਆ, ਹੁਣ ਨਹੀਂ ਮਿਲਣਾ ਕੁਛ। ਹੁਣ ਭਾਲਦੇ ਪ੍ਰਸ਼ਾਦ। ਬੰਦਾ ਪਹੁੰਚਿਆ ਨਹੀਂ ਯਾਰ ਤੂੰ ਟਾਈਮ ਤੇ, ਜੇ ਮੇਰੀ ਗੱਲ ਗਲਤ ਹੈ, ਤੈਨੂੰ ਮਿਸਤਰੀ ਡਿੱਕੀਆਂ ਸੀ।
ਮੈਂ ਤਾਂ ਬਈ ਉਹ ਕਰਦਾ ਸੀ। ਤੂੰ ਪਤਾਸਾ ਕੱਢ ਜਾਏਗਾ ਕੱਦਾ।
ਪਤਾਸਾ ਨਹੀਂ ਹੈਗਾ। ਭੁਜੀਆ ਬਣਾਉਣਾ ਸੀ, ਪਤਾਸਾ ਥੋੜੀ ਸੀ।
ਭੁਜੀਆ ਬਣਾਉਣਾ ਕਿਤੇ, ਉਹ ਦਿਖਾਈਆਂ ਦਾ ਭੁਜੀਆ।
ਉਹ ਤਾਂ ਖਾ ਗਿਆ ਪਹਿਲਾਂ ਹੀ।
ਮੈਨੂੰ ਸੌ ਦੇ ਬਣ ਗਿਆ।
500 ਰੁਪਏ ਫੜ ਲੈਣਾ।
100।
500 ਫੜਿਆ।
100 ਹੈ।
100 ਚ ਮੰਨੀ ਨਹੀਂ, ਕਹਿੰਦਾ 500 ਦਿਓ।
500 ਦਿਓ। 10 ਰੁਪਏ 50 ਮੈਂ ਦਿੱਤੇ, ਮੈਨੂੰ ਤਾਂ ਲਾਲ ਜਿਹਾ ਲੱਗਿਆ।
ਨਾ, 100 ਉੱਤੇ ਹੈ। 100 ਵਾਪਸ। 50 ਤੜਕੇ।
ਬਈ ਤੇਰਾ ਮੂੰਹ ਲਾਲ ਲਾਲ ਕਿਉਂ ਰਹਿੰਦਾ ਹਮੇਸ਼ਾ? ਕਿ ਬਲੱਡ ਵੱਧਦਾ? ਬਲੱਡ ਤਾਂ ਨਹੀਂ ਵੱਧਦਾ?
ਬਲੱਡ ਵੀ ਨਹੀਂ ਵੱਧਦਾ। ਫਿਰ ਤਾਂ ਚੜ੍ਹੀ।
ਹਾਂ, ਚੜ੍ਹੀ ਮਾੜਾ ਇੱਥੇ ਇੱਟਾਂ ਜਿਹੀਆਂ ਪਰਾਂ ਕਰ ਦਿਓ, ਭੈਣ ਚੋਦ, ਕਿੱਦਾਂ ਕਿੱਦਾਂ। ਆਓ ਦੱਸ।
ਇੱਥੋਂ ਭਰ ਲੈਣਾ।
ਇੱਥੋਂ ਭਰ ਲਾਂਗੇ ਕੋਲੋਂ।
ਮੇਰੀ ਗਲਾਸ ਲੱਗੀ। ਠੀਕ ਹੈ। ਤਾਂ
ਹੈਗਾ ਪਕਾਵੇ ਯਾਰ, ਦੇਖੀ। ਬੰਦ ਕਰ ਦੇ। ਆ ਬੰਦ ਕਿਉਂ ਕਰਨਾ? ਚੱਲੀ ਜਾਂਦੇ।
ਚੱਲੀ ਜਾਣ ਦੇ, ਚੱਲੀ ਜਾਣ ਦੇ। ਇਹਦੇ ਪਿੱਛੇ ਗੇੜੀ ਪਿੱਛੇ ਲਾ ਕੇ ਆਪਾਂ ਉੱਥੇ ਜਿਹੜੀ ਪਲੇਸ ਆਪਣੀ, ਉੱਥੇ ਪਹੁੰਚਾਂਗੇ ਸਾਈਟ ਤੇ, ਕਿਉਂਕਿ ਇਹ ਭਾਰਾ ਹੈ ਨਾ, ਉਹ ਬੰਦੇ ਤੋਂ ਚੱਕ ਕੇ ਲੈ ਆਇਆ ਨਹੀਂ ਜਾਣਾ ਸੀਗਾ। ਆਹ ਦੇਖੋ, ਸਾਰੇ ਪਿੱਲਰ ਬਣਾਏ ਪਏ ਨੇ, ਇਹਨਾਂ ਦੇ ਕਲਰ ਕਰਨਾ ਹੁਣ ਆਪਾਂ ਨੇ ਗ੍ਰੇ।
ਅਸੀਂ ਤਾਂ ਲੰਘ ਹੀ ਜਾਵਾਂ, ਤੁਸੀਂ ਰਹਿ ਜਾਓਗੇ।
ਇਹ ਬੰਦਿਆਂ ਦਾ ਕੰਮ ਆ ਸਾਡਾ, ਇਹ ਵੀ ਉੱਥੇ ਜਾ ਕੇ ਚੱਕ ਧਰਨੇ ਕੋਲ। ਇੱਕ ਬੰਦਾ ਸਾਡਾ ਬੁਰਸ਼ ਨਾਲ ਲੱਗਿਆ ਹੋਇਆ, ਦੇਖੋ।
ਖੜ ਜਾ।
ਇੱਥੇ ਦਾਲ ਮਿਲ
ਇੱਥੇ ਖੰਭੇ ਤੇ ਮਾਰ।
ਓਏ।
ਦੇਖ ਸਕਦੇ ਹੋ। ਗਾਸ ਦੇ, ਗਾਸ ਦੇ। ਮਿਸਤਰੀ ਸਾਹਿਬ ਨੇ ਕਿਹਾ। ਰੋਕ ਕੇ, ਮੈਂ ਤਾਂ ਕਹਿਣਾ ਜੀ, ਰੋਕ ਕੇ। ਤੋਰੀ ਚੱਲ, ਟਾਈਮ ਘੱਟ ਹੈ ਆਪਣੇ ਕੋਲੇ, ਮਿਸਤਰੀ ਸਾਹਿਬ ਨੇ ਜਾਣਾਗਾ। ਚੱਲ ਜਮੇਰ, ਬੈਠ ਨਾ ਬਾਈ, ਐਡੀ ਛੇਤੀ ਥੱਕਣ ਨੂੰ ਤਾਂ ਥੱਕ ਗਿਆ ਐਡੀ ਛੇਤੀ, ਐ ਨਾ ਕਰ। ਉੱਥੇ ਰੱਖਣਾ ਆਪਾਂ ਨੇ ਇਹ। ਆ ਪਿਆ।
ਪਾਣੀ ਦਾ ਗਲਾਸ ਪਾ ਦੇ, ਮੈਂ ਕਹਿੰਦਾ ਕੋਈ
ਹੋਰ ਆਉਣ ਦੇ। ਦੇਖੋ। ਹੋਰ ਆਉਣ ਦੇ।
ਪਾਣੀ ਆ ਲੈ ਜਾਓ ਹੋਰ।
ਮਾੜਾ ਡੱਬਾ ਊਂ ਪਾਣੀ ਦਾ ਪਾ ਦੇ ਵਿੱਚ ਮੈਂ ਕਿਹਾ।
ਪੱਠਲ ਤੇ ਪਾ ਲਿਆ ਕਰ ਪਾਣੀ।
ਮਾੜਾ ਨਰਮ ਜਿਹਾ ਲਿਆ ਵਾਲਾ, ਕਰੜਾ ਮਾਲ। ਕਰੜਾ ਮਾਲ ਵਾਲਾ।
ਕਰ ਲਾ ਮੈਂ ਪਤਲਾ ਰੱਖੂੰਗਾ।
ਹਾਂ, ਬਾਹਰ ਇੱਥੋਂ।
ਸਾਰਾ
ਮਿਸਤਰੀ ਨਾਲ ਰਿਹਾ ਮੇਰੀ ਮਿਸਤਰੀ ਨਾਲ।
ਬਸ ਐਵੇਂ ਕਿੰਨੀ ਪਵਾਈਆਂ ਬੈਠ ਨਾ।
ਕਿੱਥੇ ਬੱਠਲ?
ਉਹਦੇ ਪਿਆ।
ਆਹ।
ਵੱਢਣ ਵੱਢਣ।
ਬੇਟੇ, ਆ ਮਿੱਟੀ ਲਾ ਓਏ। ਲੈ, ਇਹ ਆ ਤਾਂ ਤੇਰੀ ਖੜਨੀ ਨਹੀਂ, ਖੜ ਜਾ।
ਉਹ ਗਿੱਲੀ ਜਿਹੀ ਗੱਲ ਹੈ, ਉਹ ਲਾ ਦਿਓ, ਪਿੱਛੇ ਪਿੱਛੇ ਖੜਾ।
ਤੜਕੇ ਲਾਉਣੀ, ਤੜਕੇ ਲਾਉਣੀ, ਤੜਕੇ ਲਾ ਦੇ। ਮੈਂ ਹੱਥ ਭਾਰ ਜਾਂ ਟੁੱਟੇ ਨਾ। ਨਾ, ਹੁਣ ਨਹੀਂ,
ਹੁਣ ਨਹੀਂ ਹਲਦੀ ਤਾਂ 5 ਮਿੰਟ ਦੇਖੀ ਭੈਣ ਦੀ ਲੱਕੜ ਵਰਗਾ।
ਅੱਜ ਦਸਵੀਂ ਸੀਗੀ, ਤਾਂ ਕਰਕੇ ਕਹਿੰਦੇ ਵੀ ਘਰੇ ਕਹਿੰਦੇ ਵੀ ਅੱਜ ਇੱਕ ਕੁਛ ਨਾ ਕੁਛ ਤਾਂ ਕੰਮ ਦੀ ਸ਼ੁਰੂਆਤ ਕਰੋ, ਤਾਂ ਇੱਕ ਪਿੱਲਰ ਖੜ੍ਹਾ ਕਰਤਾ ਤੇ ਬਾਕੀ ਅਸੀਂ ਇਹਨਾਂ 'ਤੇ ਪੇਂਟ ਕਰਨਾ ਗਾ ਤੇ ਪਰਸੋਂ ਨੂੰ ਕਰ ਦਿਆਂਗੇ ਸਟਾਰਟ ਕੰਮ। ਤੁਸੀਂ ਦੇਖ ਸਕਦੇ ਹੋ, ਇਹ ਹੁਣ ਉਹ ਅਸੀਂ ਜਿਹੜੀ ਘਰੇ ਛੱਡ ਆਵਾਂਗੇ ਉੱਥੇ। ਤੇ ਟਰਾਲੀ ਦਾ ਕੰਮ ਓਕੇ, ਮਿਸਤਰੀ ਸਾਹਿਬ ਵਿਹਲੇ ਹੋ ਗਏ ਤੇ ਪਰਮਾਤਮਾ ਦੀ ਕਿਰਪਾ ਨਾਲ ਅੱਜ ਕੰਮ ਚੱਲ ਪਿਆ। ਤੇ ਸਾਡੇ ਨਾਲ ਅੱਗੇ ਸ਼ੈੱਡ ਦੀਆਂ ਅੱਗੇ ਵੀਡੀਓ ਦੇਖਣ ਲਈ ਸਾਡੇ ਨਾਲ ਬਣੇ ਰਹੋ ਤੇ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ ਕਰੋ ਤੇ ਕਮੈਂਟ ਕਰਕੇ ਸਾਨੂੰ ਕੁਝ ਵੀ ਤੁਸੀਂ ਦੱਸਣਾ ਹੋਵੇ ਜਾਂ ਪੁੱਛਣਾ ਹੋਵੇ ਤਾਂ ਦੱਸ ਸਕਦੇ ਹੋ।
ਪਿੱਲਰ ਦਾ ਡਿਜ਼ਾਈਨ ਕਿਵੇਂ ਆ, ਪਿੱਲਰ 'ਚ ਕੋਈ ਹੋਰ ਫਰਕ ਪਾਉਣਾ ਹੋਵੇ।
ਪਿੱਲਰ ਦਾ ਡਿਜ਼ਾਈਨ ਜਾਂ ਕੁਝ ਵੀ ਤੁਹਾਨੂੰ ਕੋਈ ਐਸੀ ਵੈਸੀ ਕੋਈ ਵੀ ਚੀਜ਼ ਲੱਗੀ, ਤੁਸੀਂ ਪੁੱਛਣਾ ਚਾਹੁੰਦੇ ਹੋ ਜਾਂ ਦੱਸਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਜ਼ਰੂਰ ਕਰੋ, ਕਿਉਂਕਿ ਤੁਹਾਡਾ ਸਾਥ ਸਾਨੂੰ ਬਹੁਤ ਚਾਹੀਦਾ। ਤੇ ਅੱਗੇ ਸ਼ੈੱਡ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਸ਼ੈੱਡ ਦੀਆਂ ਪੂਰੀ ਵੀਡੀਓ ਤੁਹਾਨੂੰ ਦਿਖਾਵਾਂਗੇ ਤੇ ਦੇਖਣ ਲਈ ਸਾਨੂੰ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰੋ। ਤੇ ਇਹ ਆਪਾਂ ਨੂੰ ਤੁਹਾਨੂੰ ਫੇਰ ਦੱਸ ਦਈਏ, ਇਹ 70 ਬਾਈ 50 ਦਾ ਸ਼ੈੱਡ ਹੈਗਾ। ਐਸ ਲੋਟ ਲੰਬਾ ਜਾਊਗਾ ਤੇ ਐਸ ਲੋਟ ਮਧਰਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।